ਜ਼ਿੰਦਗੀ ਵਿੱਚ ਸਭ ਤੋਂ ਵੱਡੀ ਰੁਕਾਵਟ ਕੌਣ ਸੀ, ਕੌਣ ਹੈ? ਕਾਮਯਾਬੀ ਨਾ ਮਿਲਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਡਰ। ਡਰ ਉਹ ਭੂਤ ਹਨ ਜੋ ਸਾਡਾ ਪਿੱਛਾ ਨਹੀਂ ਛੱਡਦੇ। ਦਿਮਾਗ ਵਿੱਚ ਬੈਠੇ ਇਹ ਡਰ ਸਾਨੂੰ ਹੌਸਲਾ ਨਹੀਂ ਲੈਣ ਦਿੰਦੇ, ਨਵੇਂ ਫੈਸਲੇ ਨਹੀਂ ਕਰਨ ਦਿੰਦੇ ਅਤੇ ਸੁਪਨੇ ਪੂਰੇ ਕਰਨ ਤੋਂ ਪਹਿਲਾਂ ਹੀ ਹਾਰ ਮਨਵਾ ਲੈਂਦੇ ਨੇ। ਇਨਸਾਨ ਦੇ 6 ਮੁੱਖ ਡਰ ਹੁੰਦੇ ਹਨ: ਗਰੀਬੀ ਦਾ ਡਰ, ਆਲੋਚਨਾ ਦਾ ਡਰ, ਬਿਮਾਰੀ ਦਾ ਡਰ, ਪਿਆਰ ਗੁਆਉਣ ਦਾ ਡਰ, ਬੁਢਾਪੇ ਦਾ ਡਰ ਅਤੇ ਆਖਿਰ ਵਿੱਚ ਮੌਤ ਦਾ ਡਰ। ਇਹ 6 ਭੂਤ ਸਾਡੇ ਦਿਮਾਗ ਵਿੱਚ ਵਸ ਜਾਂਦੇ ਨੇ ਤੇ ਸਾਡੀ ਹਿੰਮਤ ਨੂੰ ਨਿਗਲ ਜਾਂਦੇ ਨੇ। ਪਰ ਜਦੋਂ ਅਸੀਂ ਇਹਨਾਂ ਦਾ ਸਾਹਮਣਾ ਕਰਨਾ ਸਿੱਖ ਲੈਂਦੇ ਹਾਂ ਨਾ, ਤਾਂ ਦਿਮਾਗ ਸਾਫ਼ ਹੋ ਜਾਂਦਾ, ਵਿਚਾਰ ਚਮਕਦੇ ਨੇ ਅਤੇ ਸਫਲਤਾ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਨੇ। ਡਰ ਨੂੰ ਹਰਾਉਣ ਦਾ ਇੱਕੋ ਹੀ ਤਰੀਕਾ ਹੈ: ਵਿਸ਼ਵਾਸ, ਹਿੰਮਤ ਅਤੇ ਕਾਰਵਾਈ, ਭਾਵ ਐਕਸ਼ਨ ਲੈਣਾ। ਜਿਹੜਾ ਇਨਸਾਨ ਡਰ ਦੇ ਬੰਧਨ ਤੋੜ ਦਿੰਦਾ, ਉਹਨਾਂ ਲਈ ਕਾਮਯਾਬੀ ਅਟੱਲ ਹੋ ਜਾਂਦੀ ਹੈ। ਯਾਦ ਰੱਖੋ, ਡਰ ਸਿਰਫ ਉਹਨਾਂ ਲਈ ਹਕੀਕਤ ਬਣਦਾ ਜੋ ਉਸ ਨੂੰ ਮੰਨਦੇ ਨੇ। ਜੇ ਤੁਸੀਂ ਆਪਣੇ ਦਿਮਾਗ ਤੋਂ ਡਰ ਨੂੰ ਕੱਢ ਦਿਓਗੇ, ਤਾਂ ਤੁਹਾਡੀ ਜ਼ਿੰਦਗੀ ਖੁਸ਼ਹਾਲੀ, ਧਨ ਤੇ ਕਾਮਯਾਬੀ ਨਾਲ ਭਰ ਸਕਦੀ ਹੈ।